ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖਿਆ ਕਿ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਲੇਬਰ ਯੂਨੀਅਨ ਨੇ ਹੜਤਾਲ ਜਾਰੀ ਰੱਖੀ ਹੋਈ ਹੈ, ਜੋ ਕਿ ਅੱਜ ਪੰਜਵੇਂ ਦਿਨ ਸ਼ੁਰੂ ਹੋ ਗਈ ਹੈ। ਬੇਸ਼ੱਕ ਆੜ੍ਹਤੀਆਂ ਨੇ ਬਾਸਮਤੀ ਦੀ ਬੋਲੀ ਵਾਸਤੇ ਹੜਤਾਲ ਖੋਲ੍ਹ ਦਿੱਤੀ ਹੈ, ਪਰ ਲੇਬਰ ਯੂਨੀਅਨ ਨੇ ਇਸ ਹੜਤਾਲ ਨੂੰ ਮਨਜ਼ੂਰ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਕਿਹਾ ਕਿ ਆੜ੍ਹਤੀ ਦੀ ਆੜ੍ਹਤ 2.5 ਰੁਪਏ ਸੈਂਕੜਾ ਸਰਕਾਰ ਵੱਲੋਂ ਹਜੇ ਤੱਕ ਮਨਜ਼ੂਰ ਨਹੀਂ ਕੀਤੀ ਗਈ, ਜੋ ਕਿ 46 ਰੁਪਏ ਕੁਇੰਟਲ ਝੋਨੇ ਦੇ ਉੱਤੇ ਆੜ੍ਹਤ ਫਿਕਸ ਕੀਤੀ ਹੋਈ ਹੈ। ਪਰ ਆੜ੍ਹਤੀ ਨੇ ਕਿਸ ਮਜਬੂਰੀ ਦੇ ਵਿੱਚ ਹੜਤਾਲ ਖੋਲ੍ਹੀ ਹੈ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਪਰ ਜੋ ਸਾਡੇ ਨਾਲ 25% ਮਜ਼ਦੂਰੀ ਦਾ ਵਾਅਦਾ ਕੀਤਾ ਸੀ, ਉਹ ਅਜੇ ਤੱਕ ਸਾਡਾ ਪੂਰਾ ਨਹੀਂ ਹੋਇਆ। ਔਰ ਜਿੰਨਾ ਚਿਰ ਸਾਡੀ ਮਜ਼ਦੂਰੀ ਦੇ ਵਿੱਚ 25% ਵਾਧਾ ਨਹੀਂ ਕੀਤਾ ਜਾਂਦਾ, ਅਸੀਂ ਸਰਕਾਰ ਦੇ ਲੋਲੀ ਪੋਪੀ ਗੱਲਾਂ ਦੇ ਵਿੱਚ ਨਹੀਂ ਆਵਾਂਗੇ। ਸਾਡੀ ਇਹੀ ਮੰਗ ਹੈ ਕਿ ਸਾਡੀ ਜਿਹੜੀ ਮਜ਼ਦੂਰੀ ਹੈ, ਉਹ ਵਧਾਈ ਜਾਵੇ ਔਰ ਓਨਾ ਚਿਰ ਸਾਡੀ ਹੜਤਾਲ ਜਾਰੀ ਰਹੂਗੀ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਨੂੰ ਬੇਨਤੀ ਕਰਦਾ ਹਾਂ ਕਿ ਉਹ ਸਾਰੇ ਏਕੇ ਦਾ ਸਬੂਤ ਦੇਣ ਤਾਂ ਕਿ
ਸਾਰੇ ਉਹ ਸਾਥੀਆਂ ਨੂੰ ਪੂਰੇ ਪੰਜਾਬ ਦੇ ਸਾਡਾ ਮਸਲਾ ਹੱਲ ਨਹੀਂ ਹੁੰਦਾ, 25% ਵਾਧਾ ਨਹੀਂ ਕੀਤਾ ਜਾਂਦਾ ਜਾਂ ਪ੍ਰਾਈਵੇਟ ਫਸਲ ਦਾ ਸਾਨੂੰ ਅਲੱਗ ਤੋਂ ਨਹੀਂ ਦਿੱਤਾ ਜਾਂਦਾ ਗਾ, ਓਨਾ ਟਾਈਮ ਸਾਡੀ ਹੜਤਾਲ ਜਾਰੀ ਰਹੂਗੀ। ਅਸੀਂ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ, ਜੋ ਵੀ ਸਾਡੀ ਸਰਕਾਰ ਨੇ 25% ਦਾ ਵਾਧਾ ਕਰਨ ਵਿੱਚ, ਹੜਤਾਲ ਓਨਾ ਟਾਈਮ ਜਾਰੀ ਰੱਖਾਂਗੇ ਜਿੰਨਾ ਟਾਈਮ ਸਾਡਾ 25% ਦਾ ਵਾਧਾ ਨਹੀਂ ਹੁੰਦਾ ਗਾ। ਧੰਨਵਾਦ।
ਮਜ਼ਦੂਰ ਯੂਨੀਅਨ ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ! ਸੋ ਮੈਂ ਬੇਨਤੀ ਕਰਾਂ।
ਪੰਜਾਬ ਸਰਕਾਰ ਮੁਰਦਾਬਾਦ! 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 ਗੰਨਾ ਮਜ਼ਦੂਰ ਯੂਨੀਅਨ ਜਿੰਦਾਬਾਦ! ਗੰਨਾ ਮਜ਼ਦੂਰ ਯੂਨੀਅਨ ਜਿੰਦਾਬਾਦ! ਗੰਨਾ ਮਜ਼ਦੂਰ ਯੂਨੀਅਨ ਜਿੰਦਾਬਾਦ!
ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਮਜ਼ਦੂਰ ਸਾਥੀਆਂ ਨੂੰ ਬੇਨਤੀ ਕਰਦਾ ਕਿ ਰਸਤੇ ਤੋਂ ਪਿੱਛੇ ਆ ਜਾਓ ਸਾਰੇ, ਪਿੱਛੇ ਜੋ ਮੇਰੇ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਰਕਾਰਾਂ ਦੀਆਂ ਇਹ ਮਾਰੂ ਨੀਤੀਆਂ ਇੱਕ ਮਜ਼ਦੂਰਾਂ ਪ੍ਰਤੀ, ਇਹਨਾਂ ਪ੍ਰਤੀ ਅੱਜ ਜੋ ਸਾਡੇ ਮਜ਼ਦੂਰਾਂ ਵੱਲੋਂ ਸੰਘਰਸ਼ ਕੀਤਾ ਗਿਆ, ਇਹ ਕਿਸਾਨ ਦਾ ਬਾਈਕਾਟ ਕੀਤਾ ਗਿਆ, ਜਿੰਨਾ ਤੱਕ ਸਾਡੀਆਂ ਜਿਹੜੀਆਂ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਜਿੰਨਾ ਚਿਰ ਉਹ ਮਨਜ਼ੂਰ ਸਰਕਾਰ ਨਹੀਂ ਕਰ ਲੈਂਦੀ, ਤਾਂ ਇਹ ਬਾਈਕਾਟ ਏਦਾਂ ਜਾਰੀ ਰਹੂਗਾ, ਚਾਹੇ ਇੱਕ ਦਿਨ ਚਾਹੇ ਪੰਜ, ਇੱਕ ਹਫ਼ਤਾ ਵੀ ਕਿਉਂ ਨਾ ਹੋਵੇ, ਤੇ ਜਿੰਨਾ ਚਿਰ ਨਹੀਂ ਮੰਨੀਆਂ ਜਾਣਗੀਆਂ, ਇਹ ਬਾਈਕਾਟ ਰਹੂਗਾ। ਆਹ ਸਾਡੇ ਜਿਹੜੇ ਆਹ ਸਾਰੀ ਏਕੇ ਦੇ ਸਬੂਤ ਆ ਵੀ ਅਸੀਂ ਜਿਹੜਾ ਆਪਦਾ ਹੱਕ ਲਈ ਲੜ ਰਹੇ ਆ, ਇਹ ਹੱਕ ਅਸੀਂ ਲਏ ਤੋਂ ਬਿਨਾਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਜੇਕਰ
ਇਹ ਕਹਿਣਾ ਵੀ ਜੇ ਇਹਨਾਂ ਨੂੰ ਪਰੇਸ਼ਾਨੀਆਂ, ਮੰਨ ਲਓ ਵੀ ਰੇਟ ਵਧਾਉਣੇ ਇਹਨਾਂ ਨੇ, ਮਜ਼ਦੂਰਾਂ ਨੇ ਆਪਦੇ ਵਧਾਉਣੇ, ਆੜ੍ਹਤੀਆਂ ਨੇ ਆਪਦੇ ਵਧਾਉਣੇ, ਸ਼ੈਲਰ ਵਾਲੇ ਨੂੰ ਘਾਟਾ ਪੈ ਰਿਹਾ। ਇਹ ਤਾਂ ਪਿਛਲੇ ਸਾਲ ਦੀ ਗੱਲ ਹੈ, ਪਿਛਲੇ ਸਾਲ ਤੋਂ ਇਹਨਾਂ ਦਾ ਘਾਟਾ ਸ਼ੁਰੂ ਹੋਇਆ ਵਾ। ਪਿਛਲੇ ਸਾਲ ਸੀਜ਼ਨ, ਝੋਨੇ ਦੇ ਸੀਜ਼ਨ ਦੌਰਾਨ ਇਹ ਕਹਿੰਦੇ ਸਾਨੂੰ ਘਾਟਾ ਪੈ ਗਿਆ। ਜੇ ਘਾਟਾ ਪੈ ਗਿਆ, ਇਹਨਾਂ ਨੇ ਅੱਜ ਤੱਕ ਧਰਨੇ ਲਾਉਣੇ ਸੀਗੇ।
ਜੀ।
ਧਰਨੇ ਲਾਉਂਦੇ, ਰੋਡਾਂ ਬਲੌਕ ਕਰਦੇ, ਕੋਈ ਡੀਸੀ ਦਫ਼ਤਰ ਤੇ ਜਾਂਦੇ, ਕੋਈ ਚੰਡੀਗੜ੍ਹ ਜਾਂਦੇ, ਧਰਨੇ ਲਾਉਂਦੇ ਆ। ਇਹ ਤਾਂ ਜਦੋਂ ਜ਼ਿਮੀਂਦਾਰ ਇੱਥੇ ਆ ਕੇ ਬਹਿ ਗਿਆ ਤੇ ਆਪਦੀ ਬੰਦੂਕ ਜ਼ਿਮੀਂਦਾਰ ਦੇ ਮੋਢੇ ਤੇ ਰੱਖ ਲਈ ਇਹਨਾਂ ਨੇ ਤਾਂ, ਵੀ ਹੁਣ ਕਿਸਾਨਾਂ ਦੇ ਸਿਰ ਤੇ ਬੰਦੂਕ ਰੱਖ ਲਓ ਤੇ ਆਪੇ ਕਿਸਾਨ ਦਲੜਿਆ ਤਾਂ ਕਿਸਾਨ ਹੀ ਜਾਣਾ। ਬਿਲਕੁਲ। ਹੁਣ ਵੀ ਕਿਸਾਨ ਹੀ ਦਲੜਿਆ ਜਾਂਦਾ। ਤੇ ਇਹਨਾਂ ਨੇ ਆਪਦੀ ਮੰਗਾਂ ਅੰਦਰ ਬੈਠੇ ਨੇ, ਏਸੀ ਵਾਲੇ ਰੂਮਾਂ 'ਚ ਬੈਠੇ ਨੇ, ਆਪਦੀ ਮੰਗਾਂ ਮਨਾਉਂਦੇ ਆ। ਰੋਡ ਤੇ ਆਉਣ, ਜਿਵੇਂ ਕਿਸਾਨ ਸੰਘਰਸ਼ ਕਰਦਾ, ਚੌਂਕਾਂ 'ਚ ਬਹਿੰਦਾ, ਰੋਡਾਂ ਤੇ ਬਹਿੰਦਾ, ਧਰਨੇ ਲਾਉਂਦਾ, ਉਵੇਂ ਧਰਨੇ ਲਾਉਣ, ਆਪਦੀਆਂ ਮੰਗਾਂ ਮਨਾਉਣ ਸਰਕਾਰ ਤੋਂ। ਜ਼ਿਮੀਂਦਾਰ ਨੂੰ ਖੱਜਲ ਖਰਾਬ ਕਾਹਤੋਂ ਕਰਦੇ ਆ? ਕਿਸਾਨ ਤਾਂ ਅੱਗੇ ਪਰੇਸ਼ਾਨ ਆ।
ਬਿਲਕੁਲ ਜੀ। ਹੁਣ ਤੁਹਾਡਾ ਆੜ੍ਹਤੀਆਂ ਦੇ ਬਾਰੇ ਕੀ ਵਿਚਾਰ ਹੈ, ਕੀ ਗੱਲ ਕਹਿਣੀ ਰੱਖਣੀ ਚਾਹੁੰਦੇ ਹੋ?
ਨਹੀਂ, ਅਸੀਂ ਤਾਂ ਕਹਿੰਦੇ ਵੀ ਜੇ ਉਹਨਾਂ ਦੀਆਂ ਮੰਗਾਂ ਮਨਾਉਣ ਆਪਦੀਆਂ, ਸਾਡੇ ਨਾਲ ਤਾਂ ਕੋਈ ਮਤਲਬ ਨਹੀਂ। ਕਿਸਾਨ ਸਰਕਾਰ ਤੋਂ ਉਹਨਾਂ ਨੂੰ ਕੋਈ ਦਿੱਕਤ ਆ ਤਾਂ ਮੰਗਾਂ ਮਨਾਉਣ, ਪਰ ਰੋਡ ਤੇ ਬੈਠਣ, ਧਰਨੇ ਲਾਉਣ, ਆਪਦੇ ਮੁਜ਼ਾਹਰੇ ਕਰਨ, ਜੋ ਮਰਜ਼ੀ ਕਰਨ, ਰੋਡਾਂ ਬਲੌਕ ਕਰਨ, ਜੋ ਕੁਛ ਮਰਜ਼ੀ ਕਰਨ, ਪਰ ਜ਼ਿਮੀਂਦਾਰ ਦੇ ਮੋਢੇ ਤੇ ਬੰਦੂਕ ਨਾ ਰੱਖਣ ਆਪਣੀ। ਕਿਸਾਨ ਨੂੰ ਪੁਤਲਾ ਬਣਾਇਆ ਜਾਂਦਾ ਵੀ ਕਿਸਾਨ ਨੂੰ ਛੰਨ 'ਚ ਲੈ ਕੇ ਕਿਸਾਨ ਦੀ ਆੜ ਦੇ ਵਿੱਚ ਆਪਦੇ ਰੇਟ ਵਧਾਉਂਦੇ ਆ।
ਇਹ ਕੰਮ ਇਹਨਾਂ ਨੂੰ ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀ।
ਇਹ ਕਹਿ ਰਹੇ ਇੱਕ ਸਾਲ ਤੋਂ ਪਿਛਲੇ ਸੀਜ਼ਨ ਦੀ ਕਹਿੰਦੇ, ਪਿਛਲੇ ਝੋਨੇ ਵਾਲੇ ਸੀਜ਼ਨ ਸਾਨੂੰ ਘਾਟਾ ਪੈ ਗਿਆ, ਉਸ ਗੱਲ ਨੂੰ ਤਾਂ ਸਾਲ ਹੋ ਗਿਆ। ਇੱਕ ਸਾਲ ਪਹਿਲਾਂ ਇਹਨਾਂ ਨੇ ਕਿਉਂ ਨਹੀਂ ਆਪਣੀ ਹੜਤਾਲ ਕੀਤੀ? ਸਾਲ ਭਰ ਕਿਉਂ ਲੰਘਾਇਆ?
ਭਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੇ ਬਿਲੋਂਗ ਕਰਦੇ ਹੋ?
ਕੋਟਕਪੂਰਾ ਹੀ ਹੈ ਜੀ। ਕੋਟਕਪੂਰਾ, ਹਾਂਜੀ।
ਹਾਂਜੀ, ਜਿਹੜੀ ਅੱਜ ਹੜਤਾਲ ਨੂੰ ਲੈ ਕੇ ਤੁਹਾਨੂੰ ਉਹਨਾਂ ਦੇ ਬਾਰੇ ਕੁਛ ਆਪਣਾ ਵਿਚਾਰ ਦੱਸੋ।
ਪੰਜਾਬ ਜੀ, ਇਹ ਸਰਕਾਰ ਨੂੰ ਚਾਹੀਦਾ ਜੀ, ਕੋਈ ਨਿਬੇੜਨਾ ਚਾਹੀਦਾ ਆੜ੍ਹਤੀਆਂ ਨਾਲ ਵੀ ਸਾਰੇ, ਜੇ ਜੋ ਲੇਬਰ ਦਾ ਕੋਈ ਫੈਸਲਾ ਹੋਵੇ। ਅਸੀਂ ਤਾਂ ਤੰਗ ਹੋਏ ਬੈਠੇ, 25 ਤਰੀਕ ਦਾ ਝੋਨਾ ਵੱਢਿਆ ਜੀ ਸਾਡਾ ਦੇ। 6-7 ਦਿਨ ਘਰੇ ਲਾਈ ਰੱਖਿਆ, ਹੁਣ ਹਾਰ ਕੇ ਇੱਥੇ ਲਈ ਆਉਣਾ, ਦੂਜਾ ਵੀ ਝੋਨਾ ਵੱਢਣ ਵਾਲਾ ਹੋ ਗਿਆ। ਘਰੇ ਕਿੰਨਾ ਕੁ ਰੱਖੀ ਜਾਵਾਂਗੇ ਜੀ? ਇਹ ਤਾਂ ਹੁਣ ਸਰਕਾਰ ਨੂੰ ਫੈਸਲਾ ਕੋਈ ਕਰਨਾ ਚਾਹੀਦਾ ਜੀ।
ਜਿਹੜੀ ਇਹ ਫਸਲ ਤੁਸੀਂ ਲਾਈ ਹੈ, ਇਹ ਤੁਸੀਂ ਆਪ ਲਾਈ ਹੈ ਕਿ ਲੇਬਰ ਨੇ ਲਾਈ ਹੋਈ?
ਨਹੀਂ, ਇਹ ਹੁਣ ਤਾਂ ਲੇਬਰ ਨੇ।
ਹੁਣ ਲੇਬਰ ਨੇ ਪਹਿਲਾਂ?
ਇਹ ਬਾਈ ਜੀਆਂ ਦੇ ਪਹਿਲਾਂ ਲਾਇਆ, ਇਹਨਾਂ ਨੇ ਆਪ ਲਾਈ ਹੈ।
ਆਪ ਲਾਈ ਆ, ਪਹਿਲਾਂ ਖੇਤ ਪਸ਼ੂ ਖਾਈ ਗਏ, ਹੁਣ ਇੱਥੇ ਖਾਈ ਜਾਂਦੇ ਆ।
ਆਪੇ ਹੁਣ ਹਲਾਈ ਜਾਂਦੇ ਆ।
ਹਾਂ।
ਦੇਖੋ ਨਾ, ਇਹ ਹੁਣ ਦੋ ਬੰਦੇ ਦਿਹਾੜੀਏ ਰੱਖੇ ਵੇ ਆ, ਉਹਨੂੰ ਮਾੜਾ ਮੋਟਾ ਜਿਹੜਾ ਖਿਸਕਾ ਕੇ ਤੇ ਮੁਕਤ 17 ਦੇ ਆ, ਵੀ 17 ਦੇ ਹੁਣ ਸਾਡੇ ਤਾਂ ਮੇਰੇ ਹਿਸਾਬ ਨਾਲ ਤਾਂ 13-14 ਹੀ ਹੋ ਗਏ ਹੋਣੇ ਆ, ਜਿਹੜੇ ਹਿਸਾਬ ਨਾਲ ਝੋਨਾ ਵੱਢੇ ਨੇ।
ਤੇ ਤੁਹਾਨੂੰ ਕੀ ਤਕਲੀਫ ਆ ਰਹੀ ਹੈ ਜੀ?
ਸਾਨੂੰ ਹੁਣ ਤਕਲੀਫ ਹੀ ਆਈ, ਉਧਰੋਂ ਘਰੇ ਵੀ ਸਾਰਾ ਕੰਮ ਖੜਾ ਜੀ, ਦੋ ਬੰਦੇ ਸਾਡੇ ਇੱਥੇ ਆਉਂਦੇ ਆ, ਝੋਲੀਆਂ ਭਰ ਭਰ ਕੇ ਭੱਜ ਜਾਂਦੇ ਆ।
ਚੋਰੀ ਹੱਦੋਂ ਵੱਧ ਇੱਥੇ।
ਜਵਾਕ ਨਿੱਕੇ ਨਿੱਕੇ ਆ ਝੁੱਗੀਆਂ ਵਾਲਿਆਂ ਦੇ। ਦੱਸੋ ਕੀ ਕਰੀਏ, ਅਸੀਂ ਕਿੱਧਰ ਨੂੰ ਜਾਈਏ?
ਪਹਿਲਾਂ ਖੇਤ ਪਸ਼ੂ ਖਾਈ ਜਾਂਦੇ ਆ, ਇੱਥੇ ਹੀ ਪਸ਼ੂ ਵਾਧੂ ਆ। ਆਹ ਵੇਖ ਲਿਓ ਆ ਕੇ ਛਾਂ।
ਕੋਈ ਪਾਣੀ ਦਾ ਇੰਤਜ਼ਾਮ, ਕੋਈ ਸਫਾਈ ਦਾ ਇੰਤਜ਼ਾਮ?
ਸਫਾਈ ਦਾ ਕਿਹੜਾ?
ਆਪ ਆਪ ਲਾ ਕੇ ਸਭ ਕੁਝ ਹੋਇਆ।
ਦਿਸੀ ਜਾਂਦਾ ਜੀ ਜਿਹੜਾ ਕੁਛ ਹੈਗਾ।
ਤੇ ਸਰ, ਗਵਰਨਮੈਂਟ ਆਪਣਾ ਮਾਰਕੀਟ ਕਮੇਟੀ ਵੱਲੋਂ ਪਾਣੀ ਦਾ ਕੋਈ ਇੰਤਜ਼ਾਮ ਮਿਲਿਆ ਤੁਹਾਨੂੰ?
ਕੋਈ ਪ੍ਰਬੰਧ ਨਹੀਂ ਇੱਥੇ, ਕੁਛ ਨਹੀਂ ਰੱਖਿਆ ਜੀ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਪਰਮਲ ਝੋਨੇ ਦੀ ਆਮਦ ਪੂਰੇ ਜ਼ੋਰਾਂ ਤੇ ਆ ਰਹੀ ਹੈ ਔਰ।